ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਸੇਵਾ ਦੇ ਬਾਬਤ ਹਰ ਕੋਈ ਇਨਸਾਨ ਸੋਚਦਾ ਵੀ ਸੇਵਾ ਕਰੀਏ, ਸੇਵਾ ਕਰੀਏ, ਪਰ ਇੱਕ ਸੇਵਾ ਦੀ ਭਾਵਨਾ, ਕਿਉਂਕਿ ਸਾਡੇ ਸਾਗਰ ਤਰਨ ਦਾ, ਸੰਸਾਰ ਤੋਂ ਨਿਰੰਕਾਰ ਤੱਕ ਰੂਹ ਦਾ ਸਫ਼ਰ ਤੈਅ ਕਰਨ ਦਾ ਸਭ ਤੋਂ ਸੋਹਣਾ ਸਾਧਨ ਹੈ ਸੇਵਾ ਤੇ ਸਿਮਰਨ। ਜਿਵੇਂ ਇੱਕ ਪੰਛੀ ਨੂੰ ਉੱਡਣ ਵਾਸਤੇ ਦੋ ਖੰਭਾਂ ਦੀ ਲੋੜ ਹੁੰਦੀ ਹੈ, ਉਹ ਪੰਛੀ ਦੋ ਖੰਭਾਂ ਤੇ ਉੱਡ ਪਾਉਂਦਾ ਹੈ। ਜੇ ਇੱਕ ਖੰਭ ਉਹਦਾ ਨਾ ਹੋਵੇ ਤੇ ਇੱਕ ਖੰਭ ਦੇ ਸਹਾਰੇ ਉੱਡ ਨਹੀਂ ਸਕੇਗਾ। ਇਸੇ ਤਰੀਕੇ ਸਿਰ ਜਿਵੇਂ ਪੰਛੀ ਦੇ ਦੋ ਖੰਭ ਨੇ, ਉਹ ਦੋ ਖੰਭਾਂ ਸਹਾਰੇ ਉੱਡ ਕੇ ਜਿੱਥੇ ਮਰਜ਼ੀ ਪਹੁੰਚ ਸਕਦਾ, ਜਿੱਥੇ ਉਹਦੀ ਮੰਜ਼ਿਲ ਹੈ। ਸੰਸਾਰ ਤੋਂ ਨਿਰੰਕਾਰ ਤੱਕ ਦਾ ਸਫ਼ਰ ਇਸ ਜੀਵ ਆਤਮਾ ਨੇ ਕਰਨਾ ਹੈ, ਇਸ ਰੂਹ ਨੇ ਕਰਨਾ ਹੈ, ਸਾਡੇ ਸੂਖਸ਼ਮ ਸਰੀਰ ਨੇ ਕਰਨਾ ਹੈ। ਤੇ ਉਹਦੇ ਵਾਸਤੇ ਸੇਵਾ ਤੇ ਸਿਮਰਨ ਦੋਨੋਂ ਖੰਭ ਨੇ। ਸਿਮਰਨ ਵੀ ਜ਼ਰੂਰੀ ਹੈ ਤੇ ਸੇਵਾ ਵੀ ਜ਼ਰੂਰੀ ਹੈ। ਜੇ ਦੋਨਾਂ 'ਚ ਇੱਕ ਖੰਭ ਨਹੀਂ ਹੈ ਤੇ ਅਸੀਂ ਨਹੀਂ ਪਹੁੰਚ ਪਾਵਾਂਗੇ। ਇਸ ਕਰਕੇ ਦੋਨੋਂ ਖੰਭ ਜ਼ਰੂਰੀ ਨੇ, ਸੇਵਾ ਤੇ ਸਿਮਰਨ। ਔਰ ਦੋਨਾਂ ਦਾ ਸਾਡੇ ਵਿੱਚ ਜਨੂੰਨ ਹੋਣਾ ਚਾਹੀਦਾ, ਇੱਕ ਚਾਅ ਹੋਣਾ ਚਾਹੀਦਾ। ਚਾਅ ਨਾਲ ਕੀਤਾ ਹੋਇਆ ਹਰੇਕ ਕੰਮ ਹਮੇਸ਼ਾ ਸਫਲਤਾ ਵੱਲ ਲੈ ਕੇ ਜਾਂਦਾ ਹੈ। ਚਾਅ ਨਾਲ ਕੀਤਾ ਹੋਇਆ ਹਰੇਕ ਕੰਮ ਸਾਨੂੰ ਸਾਡੀ ਮੰਜ਼ਿਲ ਤੱਕ ਲੈ ਕੇ ਜਾਂਦਾ ਹੈ। ਪਰ ਜਿਸ ਕੰਮ 'ਚ ਸਾਡਾ ਚਾਅ ਨਹੀਂ ਹੈ, ਇੰਟਰਸਟ ਨਹੀਂ ਹੈ, ਸਾਡਾ ਮਨ ਨਹੀਂ ਹੈ, ਫਿਰ ਉਹ ਕੰਮ ਸਾਡਾ ਕਦੇ ਸਿਰੇ ਨਹੀਂ ਲੱਗਦਾ। ਇਸ ਕਰਕੇ ਸਾਡੀ ਜ਼ਿੰਦਗੀ 'ਚ ਸੇਵਾ ਤੇ ਸਿਮਰਨ ਦੋਨਾਂ ਵਿੱਚ ਅਸੀਂ ਆਪਣਾ ਪੂਰਾ ਪੂਰਾ ਮਨ ਲਾਈਏ ਔਰ ਸਾਡੇ ਅੰਦਰ ਇੱਕ ਐਕਸਾਈਟਮੈਂਟ ਵੀ ਹੋਵੇ ਔਰ ਇੱਕ ਚਾਅ ਵੀ ਹੋਵੇ ਕਿ ਅਸੀਂ ਸੇਵਾ ਕਰਨੀ ਹੈ, ਅਸੀਂ ਸਿਮਰਨ ਕਰਨਾ ਹੈ। ਸਿਮਰਨ 'ਚ ਕਿੱਦਾਂ ਕਿੱਦਾਂ ਅੱਗੇ ਵਧੀਏ, ਸੇਵਾ 'ਚ ਕਿਵੇਂ ਅੱਗੇ ਵਧੀਏ। ਸਾਨੂੰ ਉਹਨਾਂ ਦਾ ਸੰਗ ਕਰਨਾ ਚਾਹੀਦਾ ਹੈ ਜਿਹੜੇ ਸੇਵਾ ਸਿਮਰਨ ਕਰਦੇ ਨੇ, ਉਹਨਾਂ ਕੋਲ ਪੁੱਛਣਾ ਚਾਹੀਦਾ ਹੈ ਕਿ ਕਿਵੇਂ ਕਰੀਏ, ਸੇਵਾ ਦੀ ਲਗਨ ਕਿਵੇਂ ਲੱਗੇ, ਸਿਮਰਨ ਦੀ ਲਗਨ ਕਿਵੇਂ ਲੱਗੇ। ਸਿਮਰਨ ਤਾਂ ਹਰ ਕੋਈ ਕਰਨਾ ਚਾਹੁੰਦਾ ਹੈ, ਭਗਤੀ ਹਰ ਕੋਈ ਕਰਨਾ ਚਾਹੁੰਦਾ ਹੈ। ਕੋਈ ਇਨਸਾਨ ਨਹੀਂ ਹੈ ਜਿਹੜਾ ਕਹੇ ਮੈਂ ਭਗਤੀ ਨਹੀਂ ਕਰਨੀ। ਕੋਈ ਨਾਸਤਕ ਹੋਵੇ ਤਾਂ ਕਹਿ ਨਹੀਂ ਸਕਦਾ। ਆਸਥਾ ਰੱਖਣ ਵਾਲਾ ਬੰਦਾ ਤੇ ਹਰ ਕੋਈ ਚਾਹੁੰਦਾ ਹੈ ਕਿ ਮੈਂ ਭਗਤੀ ਕਰਾਂ। ਤੇ ਭਗਤੀ ਕੋਈ ਇੱਕ ਤਰ੍ਹਾਂ ਦੀ ਥੋੜ੍ਹਾ ਹੈ, ਭਗਤੀ ਦੇ ਬਹੁਤ ਤਰੀਕੇ ਨੇ, ਬਹੁਤ ਤਰੀਕੇ ਨੇ ਜਿਸ ਤਰ੍ਹਾਂ ਅਸੀਂ ਭਗਤੀ ਕਰ ਸਕਦੇ ਹਾਂ। ਪਰ ਸਾਡੇ ਅੰਦਰ ਸ਼ੌਂਕ ਹੋਣਾ ਚਾਹੀਦਾ। ਸਿਮਰਨ ਦੇ ਬਹੁਤ ਤਰੀਕੇ ਨੇ, ਸਾਡੇ ਅੰਦਰ ਸ਼ੌਂਕ ਹੋਣਾ ਚਾਹੀਦਾ। ਸੇਵਾ ਦੇ ਬਹੁਤ ਤਰੀਕੇ ਨੇ, ਸਾਡੇ ਅੰਦਰ ਸ਼ੌਂਕ ਹੋਣਾ ਚਾਹੀਦਾ। ਮਿਲਿਆਂ ਨੂੰ ਮਿਲੋ, ਭਗਤੀ ਕਰਨ ਵਾਲਿਆਂ ਨੂੰ ਮਿਲ, ਸੇਵਾ ਕਰਨ ਵਾਲਿਆਂ ਨੂੰ ਮਿਲ।
ਕੱਪੜਾ ਲੈਣਾ ਹੋਵੇ ਤੇ ਕੱਪੜੇ ਦੀ ਦੁਕਾਨ ਤੇ ਜਾਈਦਾ, ਕੱਪੜੇ ਦਾ ਗ੍ਰਾਹਕ ਹੋਵੇ ਕੱਪੜੇ ਦੀ ਦੁਕਾਨ ਤੇ ਜਾਂਦਾ, ਲੂਣ ਮਿਰਚ ਦਾ ਗ੍ਰਾਹਕ ਹੋਵੇ ਲੂਣ ਮਿਰਚ ਦੀ ਦੁਕਾਨ ਤੇ ਜਾਂਦਾ ਹੈ, ਸੋਨੇ ਦਾ ਗਾਹਕ ਹੋਵੇ ਸੁਨਿਆਰੇ ਦੀ ਦੁਕਾਨ ਤੇ ਜਾਂਦਾ, ਲੋਹੇ ਦਾ ਗਾਹਕ ਹੋਵੇ ਲੋਹੇ ਦੀ ਦੁਕਾਨ ਤੇ ਜਾਂਦਾ। ਜਿਹੜੀ ਚੀਜ਼ ਦਾ ਗਾਹਕ ਹੈ ਉੱਥੇ ਜਾਏਗਾ। ਤੇ ਸੇਵਾ ਸਿਮਰਨ ਦਾ ਗਾਹਕ ਬਣੋ ਤੇ ਫਿਰ ਜਿੱਥੇ ਸੇਵਾ ਸਿਮਰਨ ਹੁੰਦਾ ਉੱਥੇ ਜਾ ਕੇ ਆਪਣੀ ਅਵਸਥਾ ਨੂੰ ਪ੍ਰਾਪਤ ਕਰਨ ਦੇ ਸਾਧਨ ਸਿੱਖੋ। ਔਰ ਸਭ ਤੋਂ ਵੱਧ ਚਾਅ ਪੈਦਾ ਹੁੰਦਾ ਸੰਗਤ 'ਚ ਆ ਕੇ, ਉਹਨਾਂ ਦੀ ਗੱਲਾਂ ਸੁਣਦੇ ਆ, ਸੇਵਾ ਕਿੱਦਾਂ ਕੀਤੀ, ਸਿਮਰਨ ਕਿੱਦਾਂ ਕੀਤਾ, ਉਹਨਾਂ ਨੂੰ ਕਿੱਥੋਂ ਲਗਨ ਲੱਗੀ। ਜਦੋਂ ਇਹ ਸੁਣਦੇ ਆ ਫਿਰ ਹੀ ਚਾਅ ਪੈਦਾ ਹੋਏਗਾ, ਸੁਣ ਕੇ ਹੀ ਹੁੰਦਾ। ਪਹਿਲਾਂ ਲੋਕ ਅਮਰੀਕਾ ਲੋਕਾਂ ਨੇ ਵੇਖਿਆ ਥੋੜ੍ਹਾ ਸੀ, ਜਿਹੜੇ ਅਮਰੀਕਾ ਜਾ ਕੇ ਆਏ ਸੀ ਉਹਨਾਂ ਨੇ ਦੱਸਿਆ ਸੀ ਅਮਰੀਕਾ ਇੱਦਾਂ ਹੈ, ਫਿਰ ਲੋਕਾਂ ਅੰਦਰ ਚਾਅ ਪੈਦਾ ਹੋ ਗਿਆ। ਅਮਰੀਕਾ ਦੀਆਂ ਗੱਲਾਂ ਸੁਣ ਸੁਣ ਕੇ ਹੋਇਆ ਨਾ, ਕੈਨੇਡਾ ਦੀਆਂ ਗੱਲਾਂ ਸੁਣ ਸੁਣ ਕੇ ਹੋਇਆ ਨਾ। ਹੁਣ ਅਸੀਂ ਸੱਚਖੰਡ ਦੀਆਂ ਗੱਲਾਂ ਸੁਣਾਂਗੇ, ਪਰਮਾਤਮਾ ਦੇ ਘਰ ਦੀਆਂ ਗੱਲਾਂ ਸੁਣਾਂਗੇ, ਚਾਅ ਪੈਦਾ ਹੋਏਗਾ, ਸ਼ੌਂਕ ਪੈਦਾ ਹੋਏਗਾ, ਫਿਰ ਤੁਰਾਂਗੇ, ਫਿਰ ਕੋਸ਼ਿਸ਼ ਕਰਾਂਗੇ। ਜਦੋਂ ਅਮਰੀਕਾ ਦੀ ਵਾਸਤੇ ਸੁਣਦਾ ਹੈ, ਇੰਗਲੈਂਡ ਦਾ ਸੁਣਦਾ ਹੈ, ਤੇ ਫਿਰ ਉਹਦੀ ਉਹਦੀ ਪ੍ਰੋਸੈਸ ਵੇਖਦਾ ਹੈ, ਕਿਵੇਂ ਮੈਂ ਪਹੁੰਚ ਸਕਦਾ ਉੱਥੇ, ਕੀ ਡਾਕੂਮੈਂਟਸ ਚਾਹੀਦੇ ਨੇ, ਕੀ ਸ਼ਰਤਾਂ ਨੇ, ਕੀ ਰੂਲਸ ਨੇ, ਉਹਨੂੰ ਅਪਲਾਈ ਕਰਦਾ ਹੈ ਨਾ। ਇਸ ਤਰ੍ਹਾਂ ਜੇ ਉਸ ਪਰਮਾਤਮਾ ਸੱਚਖੰਡ ਵਸਿਆ ਨਿਰੰਕਾਰ ਦੇ ਬਾਰੇ ਸੁਣੇਗਾ, ਉਸ ਮਾਲਕ ਦੇ ਬਾਰੇ ਸੁਣੇਗਾ, ਤੇ ਫਿਰ ਉਹ ਉਹ ਆਪਣੇ ਜੀਵਨ 'ਚ ਲਾਗੂ ਕਰੇਗਾ ਕਿ ਉੱਥੇ ਕਿਵੇਂ ਪਹੁੰਚਿਆ ਜਾਣਾ ਹੈ, ਉੱਥੇ ਕਿਵੇਂ ਜਾਇਆ ਜਾਣਾ ਹੈ। ਫਿਰ ਬੇਨਤੀ ਕਰਾਂ, ਸੇਵਾ ਤੇ ਸਿਮਰਨ ਇਹ ਖੰਭ ਨੇ ਉੱਥੇ ਜਾਣ ਵਾਸਤੇ ਸਭ ਤੋਂ ਵਧੀਆ ਸਾਧਨ ਹੈ ਗੁਰੂ ਨਾਨਕ ਦੇ ਘਰ 'ਚ ਸੇਵਾ ਤੇ ਸਿਮਰਨ। ਜਿਹੜਾ ਪ੍ਰਾਣਾਯਾਮ ਹੁੰਦਾ ਸੀ, ਯੋਗਾ ਹੁੰਦਾ ਸੀ, ਉਹਨੂੰ ਬਦਲ ਕੇ ਸੇਵਾ ਵਿੱਚ ਕਰਿਆ ਮਹਾਰਾਜ ਨੇ। ਸੇਵਾ ਕਰਨੀ ਹੈ, ਸੇਵਾ ਜਿਹੜੀ ਹੈ ਸਾਡਾ ਉਹ ਪ੍ਰਾਣਾਯਾਮ, ਵਿਆਯਾਮ, ਯੋਗਾ, ਉਹ ਸਾਰਾ ਹੀ। ਹੁਣ ਉਹਨਾਂ ਦੀ ਗੱਲਾਂ ਸੁਣਦੇ ਹਾਂ ਆਪਾਂ ਵੀ ਉਹਨਾਂ ਨੇ ਕਿੱਦਾਂ ਕੀਤਾ, ਫਿਰ ਚਾਅ ਪੈਦਾ ਹੁੰਦਾ ਹੈ। ਔਰ ਰਾੜਾ ਸਾਹਿਬ ਵਾਲੇ ਮਹਾਂਪੁਰਖ ਸੰਤ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਉਹਨਾਂ ਦੇ ਬੜੇ ਪਿਆਰੇ ਸੇਵਕ ਹੋਏ ਨੇ ਸੰਤ ਤੇਜਾ ਸਿੰਘ ਜੀ ਭੋਰਾ ਸਾਹਿਬ ਵਾਲੇ ਕਹਿੰਦੇ ਆਪਾਂ ਉਹਨਾਂ ਨੂੰ। ਉਹਨਾਂ ਦੀ ਜ਼ਿੰਦਗੀ 'ਚ ਇੱਕ ਮਿਸਾਲ ਕਾਇਮ ਕੀਤੀ। ਹੁਣ ਆਪਾਂ ਸੇਵਾ ਦੀ ਗੱਲ ਕਰ ਲਈਏ, ਕਿੱਦਾਂ ਸ਼ੌਂਕ ਪੈਦਾ ਹੁੰਦਾ ਹੈ। ਉਹਨਾਂ ਨੂੰ ਇੱਕ ਸ਼ੌਂਕ ਪੈਦਾ ਹੋ ਗਿਆ ਕਿ ਮੈਂ ਆਪਣੇ ਮੁਰਸ਼ਦ ਦੀ, ਆਪਣੇ ਮਹਾਂਪੁਰਖ ਦੀ ਸੇਵਾ ਕਰਨੀ ਹੈ। ਉਹਨੇ ਇੱਕ ਸੇਵਾ ਲੈ ਲਈ। ਉਹਨਾਂ ਨੇ ਸੇਵਾ ਕਾਹਦੀ ਸੀ ਉਹਨਾਂ ਦੀ? ਉਹਨਾਂ ਦੀ ਸੇਵਾ ਸੀ ਲੰਗਰ ਬਣਾਉਣ ਦੀ, ਪ੍ਰਸ਼ਾਦਾ ਬਣਾ ਕੇ ਛਕਾਉਣ ਦੀ।
ਔਰ ਨਾਲ ਸਿਮਰਨ ਕਰਨ ਦੀ ਉਹ ਸ਼ੌਂਕ ਪੈਦਾ ਹੋ ਗਿਆ। ਤੇ ਸ਼ੌਂਕ ਕਿੰਨਾ ਪੈਦਾ ਹੋ ਗਿਆ ਮਹਾਰਾਜ ਤੇਜਾ ਸਿੰਘ ਜੀ ਭੋਰਾ ਸਾਹਿਬ ਵਾਲਿਆਂ 'ਚ ਸ਼ੌਂਕ ਕਿੰਨਾ ਪੈਦਾ ਹੋ ਗਿਆ। ਜਿੱਥੇ ਹੁਣ ਸੰਤ ਅਮਰ ਸਿੰਘ ਜੀ ਹੁਣ ਮੁਖੀ ਬਣੇ ਨੇ ਰਾੜਾ ਸਾਹਿਬ ਦੇ, ਉਸ ਭੋਰਾ ਸਾਹਿਬ ਦੀ ਉਹ ਸੇਵਾ ਸੰਭਾਲ ਉਹਨਾਂ ਕੋਲ ਸੀ, ਹੁਣ ਵੀ ਉਹਨਾਂ ਕੋਲ ਹੀ ਹੈ। ਉੱਥੇ ਮਹਾਰਾਜ ਤੇਜਾ ਸਿੰਘ ਜੀ ਦੀ ਸੇਵਾ ਸੀ। ਕਿੰਨਾ ਕੁ ਸ਼ੌਂਕ ਪੈਦਾ ਹੋ ਗਿਆ, ਚਾਅ ਪੈਦਾ ਹੋ ਗਿਆ ਕਿ ਮੈਂ ਸੇਵਾ ਕਰਨੀ ਹੈ। ਉਹ ਸੰਤ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਸੰਤ ਈਸ਼ਰ ਸਿੰਘ ਜੀ ਮਹਾਰਾਜ ਨੂੰ ਬਾਣੀ ਸੁਣਾਉਂਦੇ ਹੁੰਦੇ ਸੀ ਬਹਿ ਕੇ, ਤੇ ਸਮਾਂ ਵੀ ਨਿਸ਼ਚਿਤ ਕਰ ਲਿਆ ਤੇ ਹਜ਼ੂਰ ਨੇ ਆਖਣਾ ਮੈਨੂੰ ਸੁਖਮਨੀ ਸਾਹਿਬ ਦਾ ਪਾਠ ਸੁਣਾਇਆ ਕਰ, ਤੇ ਸੁਖਮਨੀ ਸਾਹਿਬ ਦਾ ਪਾਠ ਸੁਣਾਉਣਾ। ਕਮਾਲ ਹੈ ਨਾ ਸੇਵਾ, ਬਾਣੀ ਸੁਣਾਉਣ ਦੀ ਸੇਵਾ। ਬੜੇ ਆਨੰਦ 'ਚ ਪਾਠ ਕਰਦੇ ਹੁੰਦੇ ਸੁਖਮਨੀ ਸਾਹਿਬ ਦਾ, ਬੈਠ ਜਾਣ ਔਰ ਬੜੇ ਵਜਤ ਵਿੱਚ ਬੜੇ ਆਨੰਦ 'ਚ ਮਹਾਰਾਜ ਤੇਜਾ ਸਿੰਘ ਜੀ ਨੇ ਸੁਖਮਨੀ ਸਾਹਿਬ ਦਾ ਪਾਠ ਸੁਣਾਉਣਾ ਤੇ ਮਹਾਰਾਜ ਨੇ ਐਨ ਧਿਆਨ ਲਾ ਕੇ ਮਸਤ ਹੋ ਕੇ ਸੁਖਮਨੀ ਸਾਹਿਬ ਦਾ ਪਾਠ ਸੁਣਨਾ। ਤੇ ਸੇਵਾ ਉਹਨਾਂ ਦੀ ਲੰਗਰਾਂ ਦੀ। ਇੱਕ ਦਿਨ ਬੇਨਤੀ ਕੀਤੀ, ਮਹਾਰਾਜ ਮੈਂ ਉਹਨਾਂ ਦਾ ਕਮਰਾ ਥੋੜ੍ਹਾ ਦੂਰ ਸੀ, ਮੈਂ ਤੁਹਾਡੇ ਵਾਸਤੇ ਲੰਗਰ ਕਈ ਵਾਰ ਚਾਹ ਪ੍ਰਸ਼ਾਦਾ ਲਿਆਉਣਾ ਹੋਵੇ ਲੇਟ ਹੋ ਜਾਂਦਾ, ਇੱਥੇ ਲਾਗੇ ਤੁਹਾਡੇ ਹੋਵਾਂ ਤੇ ਤੁਸੀਂ ਹਾਕ ਮਾਰੋ ਤੇ ਮੈਂ ਤੁਹਾਡੇ ਕੋਲ ਪਹੁੰਚ ਜਾ, ਮੈਂ ਥੋੜ੍ਹਾ ਦੂਰ ਹੁੰਨਾ, ਕਈ ਵਾਰ ਲੇਟ ਹੋ ਜਾਂਦਾ, ਪਾਸੇ ਹੈ ਕਮਰਾ। ਇਹ ਬਚਨ ਹੋ ਰਹੇ ਸੀ ਕਿਚਨ ਵਿੱਚ ਖੜਿਆ, ਰਸੋਈ ਵਿੱਚ ਖੜਿਆ। ਸੰਤ ਈਸ਼ਰ ਸਿੰਘ ਜੀ ਨੂੰ ਸੰਤ ਤੇਜਾ ਸਿੰਘ ਜੀ ਮਹਾਰਾਜ ਰਸੋਈ 'ਚ ਖੜ੍ਹਿਆ ਇਹ ਬੇਨਤੀ ਕਰ ਰਹੇ ਨੇ, ਮਹਾਰਾਜ ਮੈਂ ਲੇਟ ਹੋ ਜਾਂਦਾ ਕਈ ਵਾਰ, ਲਾਗੇ ਹੋਵਾਂ ਤੇ ਪਤਾ ਲੱਗ ਜਾਂਦਾ ਤੁਹਾਡੀ ਆਵਾਜ਼ ਸੁਣ ਜੇ, ਮੈਂ ਦੂਰ ਹੁੰਨਾ। ਉਸ ਵੇਲੇ ਰਸੋਈ 'ਚ ਖੜੇ ਸੀ, ਸੇਵਾ ਦੇ ਜਨੂੰਨ ਦੀ ਗੱਲ ਲੱਗਿਆ ਕਰਨ। ਉਸ ਵੇਲੇ ਰਸੋਈ 'ਚ ਖੜੇ ਸੀ ਤੇ ਮੁਰਸ਼ਦ ਮਹਾਂਪੁਰਖ ਬਾਬਾ ਈਸ਼ਰ ਸਿੰਘ ਜੀ ਆਖਣ ਲੱਗੇ, ਕਹਿੰਦੇ ਕੋਈ ਨਹੀਂ ਤੇਜਾ ਸਿਆਂ, ਫਿਰ ਤੂੰ ਇੱਥੇ ਰਸੋਈ 'ਚ ਹੀ ਮੰਜਾ ਡਾਹ ਲੈ। ਸਤ ਵਚਨ। ਉਹ ਰਸੋਈ 'ਚ ਮੰਜਾ ਡਾਹ ਲਿਆ, ਰਸ ਕਿਚਨ 'ਚ। ਸੇਵਾ ਕਰਨੀ ਕਿਤੇ ਸੌਖੀ ਨਹੀਂ ਪਈ, ਸੇਵਾ ਵਾਸਤੇ ਮੁਰਦਾ ਹੋਣਾ ਪੈਂਦਾ ਹੈ, ਮੁਰਦਾ ਹੋ ਕੇ ਸੇਵਾ ਹੁੰਦੀ ਹੈ। ਤੇ ਉੱਥੇ ਫਿਰ ਮੰਜਾ ਡਾਹ ਲਿਆ ਤੇ ਕਮਾਲ ਦੀ ਗੱਲ ਵੇਖੋ, ਸਾਰੀ ਉਮਰ ਉੱਥੇ ਹੀ ਕੱਟੀ। ਵੱਡੇ ਮਹਾਰਾਜ ਜੀ ਚਲੇ ਗਏ, ਉਹਨਾਂ ਦੇ ਜਾਣ ਤੋਂ ਬਾਅਦ ਵੀ ਸੇਵਾਦਾਰ ਆਖਣ ਲੱਗੇ ਵੀ ਤੁਸੀਂ ਸਥਾਨ ਦੇ ਮੁਖੀ ਹੋ, ਤੁਹਾਡਾ ਸੋਹਣਾ ਆਸਣ ਸੋਹਣਾ ਤੁਹਾਡਾ ਬਣਾ ਦਈਏ, ਕੋਠੀ ਬਣਾ ਦਈਏ ਜੀ, ਸੰਗਤ ਆਉਂਦੀ। ਪਰ ਨਿਮਰਤਾ ਇੰਨੀ ਸੀ, ਕਹਿੰਦੇ ਨਹੀਂ ਮੈਨੂੰ ਮਹਾਰਾਜ ਦਾ ਬਚਨ ਹੋਇਆ ਹੈ ਕਿ ਤੂੰ ਰਸੋਈ ਵਿੱਚ ਪੈ ਜਾ, ਇੱਥੇ ਇੱਥੇ ਆਸਣ ਲਾ ਲੈ, ਮੈਂ ਜਿੰਨੀ ਜ਼ਿੰਦਗੀ ਆਪਣੀ ਕੱਟਣੀ ਹੈ ਇਸ ਰਸੋਈ 'ਚ ਹੀ ਕੱਟਣੀ ਹੈ। ਤੇ ਸੱਚਮੁੱਚ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਉਸ ਕਿਚਨ ਵਿੱਚ, ਉਸ ਰਸੋਈ ਵਿੱਚ ਕੱਟੀ। ਭਾਵੇਂ ਮੁਖੀ ਰਹੇ ਸਥਾਨ ਦੇ, ਪਰ ਉਹਨਾਂ ਨੇ ਆਪਦਾ ਉਹ ਜਗ੍ਹਾ, ਕਹਿੰਦੇ ਉਹ ਬਰਤਨ ਮਹਾਰਾਜ ਦੇ ਪਏ ਸਨ ਉੱਥੇ, ਕਿਚਨ ਵਿੱਚ ਮਹਾਰਾਜ ਜੀ ਨਹੀਂ ਸਨ ਸਰੀਰ ਕਰਕੇ, ਪਰ ਉਹ ਬਰਤਨ ਕਹਿੰਦੇ ਮੈਂ ਵੇਖਦਾ ਤੇ ਮੈਨੂੰ ਨਾ ਮਹਾਰਾਜ ਜੀ ਦੀ ਯਾਦ ਰਹਿੰਦੀ ਹੈ, ਮੈਨੂੰ ਯਾਦ ਰਹਿੰਦਾ ਮੈਂ ਇਸ 'ਚ ਚਾਹ ਛਕਾਉਂਦਾ ਹੁੰਦਾ ਸੀ, ਇਸ 'ਚ ਪ੍ਰਸ਼ਾਦਾ ਬਣਾਉਂਦਾ ਸੀ, ਇਸ 'ਚ ਛਕਾਉਂਦਾ ਸੀ। ਤੇ ਇੱਦਾਂ ਦੀ ਇੱਕ ਜਨੂੰਨ ਸਾਡੇ ਅੰਦਰ ਹੋਣਾ ਚਾਹੀਦਾ, ਭਾਵਨਾ ਹੋਣੀ ਚਾਹੀਦੀ ਹੈ, ਸ਼ੌਂਕ ਹੋਣਾ ਚਾਹੀਦਾ। ਤੇ ਬਾਣੀ ਪੜ੍ਹਦੇ ਹੁੰਦੇ ਸੀ ਬਹੁਤ ਬਹੁਤ, ਬਾਣੀ ਵੇਦਾਂ ਦਾ ਅਧਿਐਨ ਕਰਨਾ। ਤੇ ਉਸੇ ਤਰੀਕੇ ਸਿਰ ਹੁਣ ਸੰਤ ਅਮਰ ਸਿੰਘ ਜੀ ਮੁਖੀ ਬਣ ਗਏ ਨੇ ਰਾੜਾ ਸਾਹਿਬ ਦੇ, ਪਰ ਤੁਸੀਂ ਸ਼ਾਇਦ ਵੇਖਿਆ ਹੋਵੇ, ਰਾੜਾ ਸਾਹਿਬ ਜਾ ਕੇ ਦੇਖਿਓ, ਉਹ ਅਜੇ ਉੱਦਾਂ ਹੀ ਨੋਰਮਲ, ਜਾਂ ਤਾਂ ਭੋਰਾ ਸਾਹਿਬ 'ਚ ਸੰਗਤ ਨੂੰ ਉੱਥੇ ਮਿਲ ਲੈਂਦੇ ਨੇ, ਹੱਥ ਜੋੜ ਕੇ ਖੜਦੇ ਨੇ। ਇਹ ਰਾੜਾ ਸਾਹਿਬ ਦੀ ਇੱਕ ਖਾਸੀਅਤ ਕਹਿ ਲਓ, ਨਿਮਰਤਾ ਹੈ, ਹੱਥ ਜੋੜ ਕੇ ਰੱਖਣਾ ਔਰ ਆਪਣੇ ਆਪ ਨੂੰ ਜਣਾਉਂਦੇ ਨਹੀਂ। ਇਸ ਕਰਕੇ ਸੇਵਾ ਤੇ ਸਿਮਰਨ ਦਾ ਚਾਅ ਸਾਨੂੰ ਸੰਗਤ 'ਚ ਆ ਕੇ ਜਦੋਂ ਸੁਣਦੇ ਹਾਂ ਫਿਰ ਪੈਦਾ ਹੁੰਦਾ। ਮਹਾਰਾਜ ਬਲਵੰਤ ਸਿੰਘ ਜੀ ਲੰਗਰਾਂ ਵਾਲੇ, ਉਹਨਾਂ ਨੂੰ ਸੰਤ ਮਹਾਰਾਜ ਜੀ ਸ਼੍ਰੀਮਾਨ ਜੀ ਕਹਿੰਦੇ ਹੁੰਦੇ ਸੀ। ਇਹ ਮਹਾਰਾਜ ਜੀ ਨੇ ਸ਼੍ਰੀਮਾਨ ਜੀ ਦਾ ਖਿਤਾਬ ਦਿੱਤਾ ਸੀ ਉਹਨਾਂ ਨੂੰ, ਬਾਬਾ ਬਲਵੰਤ ਸਿੰਘ ਜੀ ਨੂੰ, ਤੇ ਲੰਗਰਾਂ 'ਚ ਸੇਵਾ ਕਰਦੇ ਸੀ। ਉਹਨਾਂ ਨੇ ਵੀ ਕੋਈ ਆਪਣਾ ਅਲੱਗ ਤੋਂ ਕਮਰਾ ਕੋਠੀ ਨਹੀਂ ਸੀ ਬਣਾਈ। ਸੰਗਤ ਕਹਿੰਦੀ ਸੀ, ਸੇਵਾਦਾਰ ਕਹਿੰਦੇ ਸੀ, ਪਰ ਉਹਨਾਂ ਨੇ ਕਦੇ ਬਣਾਈ ਨਹੀਂ ਸੀ। ਲਾਸਟ ਵਿੱਚ ਬਣਾਈ ਵੀ ਹੈ, ਪਰ ਉਹ ਸੰਗਤ ਨੇ ਉਹ ਫਿਰ ਵੀ ਉਸ ਤੇ ਨਾ ਜਾਣਾ ਕਮਰੇ 'ਚ, ਥੋੜ੍ਹੀ ਦੇਰ ਬਾਅਦ ਵਾਪਸ ਆ ਜਾਣਾ, ਕਹਿਣਾ ਕਿਤੇ ਮੈਨੂੰ ਇਹਦਾ ਕਮਰੇ ਦਾ ਇਸ ਦਾ ਲਾਲਚ ਨਾ ਪੈ ਜਾਏ, ਇਹਦਾ ਸੁਭਾਅ ਨਾ ਪੈ ਜਾਏ, ਤੇ ਲੰਗਰਾਂ ਵਿੱਚ ਹੀ ਮੰਜਾ ਡਾਹ ਕੇ ਉੱਥੇ ਬੈਠ ਸਾਰਾ ਸਾਰਾ ਦਿਨ ਬੈਠੇ ਰਹਿਣਾ। ਸੋ ਸਾਧ ਸੰਗਤ, ਸੇਵਾ ਕਰਨ ਵਾਲਿਆਂ ਦੇ ਜਦੋਂ ਆਪਾਂ ਬਚਨ ਸੁਣਦੇ ਹਾਂ ਫਿਰ ਚਾਅ ਪੈਦਾ ਹੁੰਦਾ ਹੈ। ਸੇਵਾ ਤੇ ਸਿਮਰਨ ਖੰਭ ਹੈ, ਇਹਦੇ ਨਾਲ ਹੀ ਅਸੀਂ ਭਵ ਸਾਗਰ ਤਰ ਸਕਦੇ ਹਾਂ, ਪਾਰ ਹੋ ਸਕਦੇ ਹਾਂ। ਤੇ ਆਪਣਾ ਜ਼ਿੰਦਗੀ ਸੇਵਾ ਸਿਮਰਨ ਚ ਲਾਈਏ। ਔਰ ਦੁਨੀਆ ਦੇ ਸਭ ਚੱਲਦੇ ਰਹਿਣੇ, ਝਮੇਲੇ ਮੁੱਕਣੇ ਨਹੀਂ ਹੈ। ਬੰਦਾ ਮੁੱਕ ਜਾਂਦਾ, ਝਮੇਲੇ ਨਹੀਂ ਮੁੱਕਦੇ, ਕੰਮਕਾਰ ਨਹੀਂ ਮੁੱਕਦੇ। ਇਸ ਕਰਕੇ ਤੁਸੀਂ ਕੋਸ਼ਿਸ਼ ਕਰਿਆ ਕਰੋ ਵੱਧ ਤੋਂ ਵੱਧ ਸਿਮਰਨ ਤੇ ਸੇਵਾ ਤੇ ਸਤਸੰਗ ਵਿੱਚ ਆ ਕੇ ਚਾਅ ਪੈਦਾ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।